ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਨ ਪਵਿੱਤਰ ਧਰਤੀ, ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਮੁਕਤਸਰ ਸਾਹਿਬ, ਜਿੱਥੇ ਸੰਤ ਖਾਲਸਾ ਦਲ ਦੇ ਬਾਨੀ ਹਜ਼ੂਰ ਮਹਾਰਾਜ ਸੰਤ ਕਰਤਾਰ ਸਿੰਘ ਜੀ ਦੇ ਨਾਲ ਉਸ ਸਥਾਨ ਦੇ ਉੱਜਲ ਦਰਸ਼ਨ ਦੀਦਾਰੇ ਕਰਨ ਲਈ ਕੱਲ੍ਹ ਦੇ ਪਹੁੰਚੇ ਹੋਏ ਸਨ। ਦੂਸਰੇ ਦਿਨ ਅੰਮ੍ਰਿਤ ਵੇਲੇ ਜੋਤੀ ਖੇਡ ਦਸ਼ਮੇਸ਼ ਪਿਤਾ ਦੇ ਨਵਾਂ ਹੀ ਕੌਤਕ ਸੰਤ ਬਾਬਾ ਬਲਵੰਤ ਸਿੰਘ ਜੀ ਨੂੰ ਜਦੋਂ ਸਮਾਧੀ ਲਾ ਕੇ ਆਪਦੇ ਆਨੰਦ ਦੇ ਵਿੱਚ ਪਰਮੇਸ਼ਰ ਦੀ ਭਗਤੀ ਕਰਦੇ ਸੀ, ਪਰਮੇਸ਼ਰ ਦਾ ਨਾਮ ਜਪ ਰਹੇ ਸੀ, ਸਤਿਗੁਰੂ ਜੀ ਦਾ ਸਿਮਰਨ ਕਰ ਰਹੇ ਸੀ। ਜਦੋਂ ਉੱਠਣ ਦਾ ਸਮਾਂ ਹੋਇਆ, ਅੱਧੀ ਰਾਤ ਤੋਂ ਥੋੜ੍ਹਾ ਸਮਾਂ ਉੱਤੇ ਹੋਇਆ ਸੀ, ਜਦ ਇਹ ਕੌਤਕ ਸੰਤ ਬਾਬਾ ਬਲਵੰਤ ਸਿੰਘ ਜੀ ਨੇ ਦੇਖਿਆ। ਜਦੋਂ ਅਜੇ ਸਮਾਧੀ ਖੁੱਲ੍ਹਣ ਤੋਂ ਪਹਿਲਾਂ ਖੜਕਾ ਹੋਇਆ, ਖੜਕਾ ਹੋਣ ਦੇ ਨਾਲ ਸਮਾਧੀ ਤੋਂ ਥੋੜ੍ਹਾ ਜਿਹਾ ਹਿੱਲ ਜੁਲ ਜਿਹੀ ਹੋਣ ਕਰਕੇ ਬਾਬਾ ਜੀ ਮਾੜੀ ਜਿਹੀ ਅੱਖ ਖੋਲ੍ਹ ਕੇ ਤੱਕਿਆ ਵੀ ਕੀ ਕਾਰਨ ਆ ਇਹ, ਤਾਂ ਸਾਹਮਣੇ ਕੀ ਦੇਖਦੇ ਨੇ, ਸਰੋਵਰ ਦੀਆਂ ਪਰਿਕਰਮਾ ਦੇ ਵਿੱਚ ਘੋੜੇ ਜਾ ਰਹੇ ਨੇ, ਸਿੰਘ ਉੱਤੇ ਸਵਾਰ ਨੇ। ਉਹਨਾਂ ਸਿੰਘਾਂ ਦੇ ਵਿੱਚ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨਾਂ ਦੀ ਵੀ ਝਲਕ ਪਈ। ਜਦੋਂ ਝਲਕ ਪਈ, ਬਾਬਾ ਜੀ ਕਹਿੰਦੇ ਸਾਡੀ ਉਸੇ ਸਮੇਂ ਬਸ ਫੇਰ ਸਮਾਧੀ ਲੱਗ ਗਈ। ਆਪਦੇ ਆਨੰਦ ਵਿੱਚ ਫੇਰ ਅਸੀਂ ਪਰਮੇਸ਼ਰ ਦਾ ਸਿਮਰਨ ਕਰਦੇ ਰਹੇ। ਉਹ ਕੁਝ ਜਿਹੜਾ ਦ੍ਰਿਸ਼ ਸੀਗਾ ਉਹ ਵੀ ਸਾਹਮਣੇ ਸਾਨੂੰ ਐ ਜਿਸ ਤਰ੍ਹਾਂ ਤੱਕਿਆ ਸੀ ਉਸੇ ਤਰ੍ਹਾਂ ਹੀ ਸਾਨੂੰ ਨਜ਼ਰ ਆ ਰਿਹਾ ਸੀ।
ਪਰ ਸਾਨੂੰ ਆਨੰਦ ਇੰਨਾ ਆਇਆ ਕਿ ਅਸੀਂ ਮੁੜ ਕੇ ਆਪਦੀ ਅੱਖ ਹੀ ਨਹੀਂ ਖੋਲ੍ਹੀ। ਐਸਾ ਰਸ ਕਦੇ ਵੀ ਸਾਨੂੰ ਕਦੇ ਇਹੋ ਜਿਹਾ ਸਿਮਰਨ ਕਰਦਿਆਂ ਨੂੰ ਆਨੰਦ ਆਇਆ ਨਹੀਂ ਸੀ, ਜਿਹੜਾ ਕਹਿੰਦੇ ਸਾਨੂੰ ਮੁਕਤਸਰ ਸਾਹਿਬ ਵਿਖੇ ਸਮਾਧੀ 'ਚ ਬੈਠਿਆਂ ਨੂੰ ਇਹੋ ਜਿਹਾ ਆਨੰਦ ਆਇਆ। ਕਿੱਧਰ ਹੀ ਅਸੀਂ ਇਸ਼ਨਾਨ ਪਾਣੀ ਕਰਨਾ ਭੁੱਲ ਗਏ। ਨਹੀਂ, ਜਿਸ ਦਿਨ ਤੋਂ ਅਸੀਂ ਘਰ ਛੱਡ ਕੇ ਬਾਹਰ ਗਏ ਹਾਂ, ਅਸੀਂ ਸਾਢੇ ਬਾਰਾਂ ਇੱਕ ਤੋਂ ਪਹਿਲਾਂ ਪਹਿਲਾਂ ਅਸੀਂ ਇਸ਼ਨਾਨ ਕਰ ਲੈਂਦੇ ਸੀ, ਕਦੇ ਵੀ ਅਸੀਂ ਖੁੰਝਣ ਨਹੀਂ ਸੀ ਦਿੱਤਾ। ਉਸ ਦਿਨ ਐਸਾ ਕੌਤਕ ਹੋਇਆ, ਬਸ ਐਸਾ ਆਨੰਦ ਆਇਆ, ਇਸ਼ਨਾਨ ਕਰਨ ਦੀ ਸੁੱਧ ਬੁੱਧ ਹੀ ਨਾ ਰਹੀ, ਬਸ ਸਿਮਰਨ ਦੇ ਵਿੱਚ ਹੀ ਮਨ ਲੱਗਿਆ ਰਿਹਾ। ਜਦੋਂ ਸਾਢੇ ਤਿੰਨ ਵਜੇ ਦੇ ਕਰੀਬ ਨਗਾਰੇ ਤੇ ਚੋਟ ਲਾਈ ਪ੍ਰਬੰਧਕਾਂ ਨੇ, ਉਦੋਂ ਵੀ ਅਸੀਂ ਆਪਦੇ ਆਨੰਦ ਵਿੱਚ ਹੀ ਸੀ। ਪਰ ਸੰਤ ਕਰਤਾਰ ਸਿੰਘ ਜੀ ਸਾਡੇ ਨਾਲ ਹੀ ਸੀ ਆਸਣ ਉਹਨਾਂ ਦਾ। ਉਹ ਜਦੋਂ ਉੱਠੇ, ਦੇਖਿਆ ਵੀ ਅੱਜ ਬਾਬਾ ਜੀ ਨੇ ਇਸ਼ਨਾਨ ਕਿਉਂ ਨਹੀਂ ਕੀਤਾ। ਉਹਨਾਂ ਨੇ ਫਿਰ ਮੈਨੂੰ ਦੋ ਤਿੰਨ ਵਾਰੀ ਉਠਾ ਲਿਆ। ਉਠਾਲ ਕੇ ਫਿਰ ਮੇਰੇ ਗੋਡੇ ਤੇ ਹੱਥ ਲਾ ਕੇ ਵੀ ਕਿਹਾ, ਸੰਤ ਜੀ ਕੀ ਗੱਲ ਹੋ ਗਈ, ਅੱਜ ਇਸ਼ਨਾਨ ਕਿਉਂ ਨਹੀਂ ਕੀਤਾ? ਤੁਸੀਂ ਤਾਂ ਕਦੇ ਅਵੇਸਲੇ ਹੋਏ ਨਹੀਂ ਇੰਨੇ। ਉਹ ਬਾਬਾ ਜੀ ਕਹਿੰਦੇ ਸਾਨੂੰ ਵਚਨ ਕਰਨ ਲੱਗੇ, ਕਹਿੰਦੇ ਭਾਈ ਸੰਤ ਕਰਤਾਰ ਸਿੰਘ ਜੀ, ਅੱਜ ਇੰਨਾ ਆਨੰਦ ਆਇਆ ਸਾਨੂੰ, ਬਸ ਇੱਕ ਐਸਾ ਇੱਕ ਕੌਤਕ ਅਸੀਂ ਅੱਜ ਦੇਖਿਆ, ਮੈਨੂੰ ਪਤਾ ਹੀ ਨਹੀਂ ਲੱਗਿਆ ਟਾਈਮ ਦਾ, ਨਾ ਨਹਾਉਣ ਦਾ ਸੀ। ਅਸੀਂ ਤਾਂ ਹੁਣ ਵੀ ਤੁਸੀਂ ਜੇ ਨਾ ਮੈਨੂੰ ਹਲੂਣ ਕੇ ਠਾਲਦੇ, ਮੈਂ ਤਾਂ ਹੁਣ ਵੀ ਆਪਦੇ ਆਨੰਦ ਵਿੱਚ ਹੀ ਸੀ। ਫਿਰ ਸੰਤ ਕਰਤਾਰ ਸਿੰਘ ਜੀ ਨੇ ਕਿਹਾ, ਨਹੀਂ ਤੁਸੀਂ ਉੱਠੋ, ਉੱਠ ਕੇ ਇਸ਼ਨਾਨ ਕਰੋ ਪਹਿਲਾਂ। ਫਿਰ ਸੰਤ ਬਾਬਾ ਬਲਵੰਤ ਸਿੰਘ ਜੀ ਨੇ ਉੱਠ ਕੇ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਫਿਰ ਲੰਗਰ ਦੇ ਵਿੱਚ ਚਾਹ ਦਾ ਚੱਲ ਰਿਹਾ ਸੀ ਲੰਗਰ, ਚਾਹ ਛਕੀ ਜਾ ਕੇ। ਚਾਹ ਛਕ ਕੇ ਜਦੋਂ ਅਸੀਂ ਵਿਚਾਰ ਕੀਤੀ ਕਿ ਆਪਾਂ ਹੁਣੇ ਹੀ ਤੁਰ ਚੱਲੀਏ, ਵੀ ਆਪਾਂ ਸਵਾਸਤੇ ਹੀ ਫਰੀਦਕੋਟ ਪਹੁੰਚ ਜਾਂਗੇ ਟਾਈਮ ਨਾਲ ਹੀ। ਤਾਂ ਸੰਤ ਬਾਬਾ ਬਲਵੰਤ ਸਿੰਘ ਜੀ ਕਹਿਣ ਲੱਗੇ, ਸੰਤ ਕਰਤਾਰ ਸਿੰਘ ਜੀ ਹੁਣ ਤੁਸੀਂ ਜਾਓ, ਸਾਡਾ ਨਹੀਂ ਮਨ ਕਰਦਾ ਜਾਣ ਨੂੰ ਇੱਥੋਂ, ਅਸੀਂ ਤਾਂ ਇੱਥੇ ਹੁਣ ਆਨੰਦ ਲੁੱਟਾਂਗੇ, ਸਾਨੂੰ ਕਿਸੇ ਦੀ ਕੋਈ ਪਰਵਾਹ ਨਹੀਂ, ਅਸੀਂ ਤਾਂ ਜਿਸ ਆਨੰਦ ਲਈ ਪ੍ਰਾਪਤ ਕਰਨ ਨੂੰ ਫਿਰਦੇ ਸੀ ਉਹ ਸਾਨੂੰ ਸਭ ਕੁਛ ਅੱਜ ਪ੍ਰਾਪਤ ਹੋ ਗਿਆ, ਹੁਣ ਇੱਥੇ ਆਨੰਦ ਲੁੱਟਾਂਗੇ ਅਸੀਂ, ਹੁਣ ਨਹੀਂ ਅਸੀਂ ਕਿਤੇ ਜਾਣਾ। ਸੰਤ ਕਰਤਾਰ ਸਿੰਘ ਜੀ ਨੇ ਫਿਰ ਬਹੁਤ ਮਿੰਨਤਾਂ ਕੀਤੀਆਂ, ਬਾਬਾ ਜੀ ਮੈਂ ਤੁਹਾਨੂੰ ਸੰਤ ਗਿਆਨੀ ਸਪੂਰਨ ਸਿੰਘ ਜੀ ਤੋਂ ਮੰਗ ਕੇ ਲਿਆਂਦਾ ਤੁਹਾਨੂੰ ਦੋ ਦਿਨ ਲਈ, ਆਪਾਂ ਕਿਸੇ ਵੀ ਹੀਲੇ ਅੱਜ ਕੇਰਾਂ ਉੱਥੇ ਪਹੁੰਚਣਾ ਹੈ, ਕੇਰਾਂ ਉਹਨਾਂ ਦੇ ਸਥਾਨ ਤੇ ਚਲੇ ਜਾਓ, ਫਿਰ ਜਿੱਥੇ ਮਰਜ਼ੀ ਆਨੰਦ ਲੁੱਟਿਓ, ਅੱਗੇ ਕਿਹੜਾ ਤੁਹਾਨੂੰ ਕੋਈ ਰੋਕਦਾ, ਕਿਉਂਕਿ ਮੈਂ ਉੱਥੇ ਉਹਨਾਂ ਦੇ ਗੁਆਂਢ ਹਾਂ, ਮੇਰੇ ਸਿਰੇ ਲਾਂਭਾ ਰਹਿ ਜਾਓ, ਤੁਸੀਂ ਮੇਰੀ ਬੇਨਤੀ ਮੰਨ ਕੇ ਇੱਕ ਵਾਰੀ ਜ਼ਰੂਰ ਚੱਲੋ। ਚਲੋ ਜਦੋਂ ਜ਼ਿਆਦਾ ਕਹਿਣ ਲੱਗੇ ਸੰਤ ਕਰਤਾਰ ਸਿੰਘ ਜੀ, ਬਾਬਾ ਜੀ ਕਹਿੰਦੇ ਫਿਰ ਸਾਨੂੰ ਉੱਠ ਕੇ ਉੱਥੋਂ ਤੁਰਨਾ ਪਿਆ। ਤੁਰ ਕੇ ਅਸੀਂ ਝਮੈਲ ਵਾਲੀ ਦੇ ਵਿੱਚ ਹੀ ਹੁੰਦੇ ਹੋਏ ਫਿਰ ਅਸੀਂ, ਕਿਉਂਕਿ ਝਮੈਲ ਪਿੰਡ ਬਹੁਤ ਵੱਡਾ ਹੈ, ਉਹ ਵੀ ਪਿੰਡ ਉੱਥੇ ਮਸ਼ਹੂਰ ਹੈ ਮੁਕਤਸਰ ਦੇ ਨੇੜੇ। ਫਰੀਦਕੋਟ ਤੋਂ ਜਦੋਂ ਜਾਈਏ ਇਹ ਪਿੰਡ ਵੱਡਾ ਹੁੰਦਾ ਹੈ। ਉੱਥੋਂ ਦੀ ਹੋ ਕੇ ਅਸੀਂ ਫੇਰ ਫਰੀਦਕੋਟ ਆ ਗਏ। ਫਰੀਦਕੋਟ ਆ ਕੇ ਮੇਰਾ ਕਹਿੰਦੇ ਮਨ ਬਦਲ ਗਿਆ ਵੀ ਆਪਾਂ ਇੱਥੋਂ ਰੇਲ ਗੱਡੀ ਰਾਹੀਂ ਆਪਾਂ ਕੋਟਕਪੂਰਾ, ਅੱਗੇ ਜੈਤੋ, ਫਿਰ ਬਠਿੰਡੇ ਚਲੇ ਜਾਵਾਂਗੇ। ਚਲੋ ਸੰਤ ਕਰਤਾਰ ਸਿੰਘ ਜੀ ਕਹਿੰਦੇ ਚੱਲੀਏ, ਜਿੱਧਰ ਦੀ ਹੁਕਮ ਆ ਤੁਹਾਡਾ ਉੱਧਰ ਦੀ ਚੱਲ ਰਹੇ ਨੇ, ਤੁਹਾਡਾ ਹੁਕਮ ਚਾਹੀਦਾ। ਉੱਥੋਂ ਗੱਡੀ ਦਾ ਪਤਾ ਲਿਆ, ਕਹਿੰਦੇ ਗੱਡੀ ਆਉਣ ਵਾਲੀ ਆ, ਥੋੜ੍ਹਾ ਸਮਾਂ ਰਹਿੰਦਾ, ਚੱਲ ਸਟੇਸ਼ਨ 'ਤੇ ਬਹਿ ਗਏ। ਉੱਥੋਂ ਦੋਨੇ ਸਾਧੂਆਂ ਦੇ ਚੋਲੇ ਪਾਏ ਹੋਏ ਸੀਗੇ, ਆਰਾਮ ਨਾਲ ਗੱਡੀ 'ਚ ਬਹਿ ਗਏ, ਕਿਹਨੇ ਪੁੱਛਣਾ ਸੀ। ਉੱਥੋਂ ਹੌਲੀ ਹੌਲੀ ਬਠਿੰਡੇ ਆ ਗਈ ਗੱਡੀ। ਬਠਿੰਡੇ ਆ ਕੇ ਉਤਰੇ, ਉੱਥੋਂ ਉਤਰ ਕੇ ਫੇਰ ਪਤਾ ਕੀਤਾ ਭਾਈ ਅੰਬਾਲੇ ਕੈਂਟ ਨੂੰ ਕੈ ਵਜੇ ਚੱਲਣਾ ਹੈ ਗੱਡੀ ਨੇ? ਕਹਿੰਦੇ ਥੋੜ੍ਹਾ ਸਮਾਂ ਰਹਿੰਦਾ ਹੈ, ਇਹਨੇ ਛੇਤੀ ਚਲੇ ਜਾਣਾ, ਤੁਸੀਂ ਬੈਠ ਜਾਓ ਵਿੱਚ। ਚੱਲ ਅੱਧਾ ਪੌਣਾ ਘੰਟੇ ਬਾਅਦ ਉਹ ਗੱਡੀ ਉੱਥੋਂ ਤੁਰ ਪਈ। ਤਕਰੀਬਨ ਤਿੰਨ ਕੁ ਵਜੇ ਨੂੰ ਬਾਬਾ ਜੀ ਰਾਮਪੁਰਾ ਅੱਗੇ ਤਪੇ ਹੁੰਦੇ ਹੋਏ ਬਰਨਾਲੇ ਗੱਡੀ ਆਈ। ਤਿੰਨ ਵਜੇ ਉਤਰੇ ਗੱਡੀ ਚੋਂ। ਬੱਸ ਅੱਡਾ ਉੱਥੇ ਨੇੜੇ ਹੀ ਸੀ, ਬੱਸ ਅੱਡੇ ਨੂੰ ਚਲੇ ਜਾਂਦੇ। ਅੱਗੇ ਹਾਕਾਂ ਮਾਰ ਰਹੇ ਨੇ, ਆ ਜਾਓ ਭਾਈ, ਇਹਨੇ ਜਗਰਾਵਾਂ ਨੂੰ ਜਾਣਾ। ਕਈ ਪਿੰਡਾਂ ਦਾ ਨਾਂ ਲੈਂਦੇ ਸੀ, ਠੀਕਰੀਵਾਲ, ਰਾਏਸਰ, ਚੰਨਣਵਾਲ, ਭਾਈ ਆ ਜਾਓ, ਹਠੂਰ ਮਾਣੂਕੇ ਆ ਜਾਓ ਭਾਈ ਆ ਜਾਓ, ਹਾਕਾਂ ਮਾਰਦੇ ਸੀ। ਬਾਬਾ ਜੀ ਤੇ ਸੰਤ ਕਰਤਾਰ ਸਿੰਘ ਜੀ ਉਸ ਗੱਡੀ ਦੇ ਵਿੱਚ ਬੈਠ ਗਏ। ਗੱਡੀ ਤਕਰੀਬਨ ਚਾਰ ਕੁ ਵਜੇ ਉੱਥੋਂ ਤੁਰੀ। ਚੱਲ ਕੇ ਗੱਡੀ, ਕਿਉਂਕਿ ਦਿਨ ਛੋਟੇ ਸੀ, ਥੋੜ੍ਹੇ ਜਿਹੇ ਦਿਨ ਨਾਲ ਮਾੜੇ ਜਿਹੇ ਨਾਲ ਇਹਨਾਂ ਪਿੰਡਾਂ ਦੇ ਵਿੱਚ ਹੀ ਹੁੰਦੀ ਹੋਈ ਚੰਨਣਵਾਲ ਤੋਂ ਗਹਿਣਾ ਚਲੀ ਗਈ, ਦੀਵਾਨੇ ਸੋਹੀਆਂ ਦੂਰ ਆ ਗਈ, ਅੱਗੇ ਲੱਖਾ ਆ ਗਿਆ, ਉੱਥੇ ਉਤਰ ਗਏ। ਤੇ ਲੱਖੇ ਤੋਂ ਅੱਗੇ ਉਹਨੇ ਮਾਣੂਕੇ ਜਾਣਾ ਸੀ, ਡੇਢ ਕੇ ਹੁੰਦੀ ਖਾੜੇ ਹੁੰਦੀ ਜਗਰਾਵੇਂ ਚਲੀ ਜਾਂਦੀ ਆ। ਇਸ ਤਰ੍ਹਾਂ ਬਾਬਾ ਜੀ ਲੱਖੇ ਉਤਰ ਕੇ ਚੱਕਰ ਕੰਨੀ ਤੁਰ ਜਾਂਦੇ ਨੇ। ਉੱਥੋਂ ਉਤਰ ਕੇ ਚੱਕਰੇ ਰਾਮ ਰਾਮ ਕਰਦੇ ਨਾਲੇ ਪਿਆਰ ਨਾਲ ਤੁਰੇ ਜਾਂਦੇ ਨੇ। ਪਿੰਡ ਚੱਕਰ ਉੱਥੋਂ ਦੋ ਕੁ ਮੀਲ ਸੀਗਾ। ਚੱਲ ਚੱਕਰ ਗੁਰੂ ਘਰ ਪਹੁੰਚ ਗਏ ਤੇ ਪਹੁੰਚ ਕੇ ਜਾ ਕੇ ਪੰਜ ਇਸ਼ਨਾਨਾ ਕਰਾਇਆ। ਪੰਜ ਇਸ਼ਨਾਨਾ ਕਰਕੇ ਬਾਬਾ ਜੀ ਆਪਦੇ ਕਮਰੇ ਚਲੇ ਗਏ, ਨਾਲੇ ਸੰਤ ਕਰਤਾਰ ਸਿੰਘ ਜੀ। ਫਿਰ ਸੇਵਾਦਾਰ ਨੇ ਆ ਕੇ ਪੁੱਛਿਆ, ਬਾਬਾ ਜੀ ਕੀ ਛਕੋਗੇ, ਪ੍ਰਸ਼ਾਦਾ ਛਕਣਾ ਹੈ ਜਾਂ ਚਾਹ ਲਿਆਵਾਂ ਬਣਾ ਕੇ?
ਬਾਬਾ ਜੀ ਕਹਿੰਦੇ ਚਾਹ ਬਣਾ ਲਿਆ, ਪ੍ਰਸ਼ਾਦਾ ਸ਼ਾਮ ਨੂੰ ਛਕਾਂਗੇ। ਫਿਰ ਦੋਨੇ ਸਾਧੂਆਂ ਨੇ ਬੜੇ ਪਿਆਰ ਦੇ ਨਾਲ ਲੰਗਰ ਵਿੱਚ ਜਾ ਕੇ ਚਾਹ ਛਕੀ, ਚਾਹ ਛਕ ਕੇ ਫੇਰ ਆ ਕੇ ਕਮਰੇ 'ਚ ਬੈਠ ਜਾਂਦੇ ਨੇ, ਕਿਉਂਕਿ ਨਿਤਨੇਮ ਸ਼ੁਰੂ ਹੋ ਗਿਆ ਸੀਗਾ ਆਉਂਦਿਆਂ ਨੂੰ। ਨਿਤਨੇਮ ਤੋਂ ਬਾਅਦ ਆਰਤ ਆਰਤੀ ਦਾ ਕੀਰਤਨ ਹੋਇਆ। ਉਸ ਤੋਂ ਬਾਅਦ ਜਿਹੜਾ ਜਥਾ ਉੱਥੇ ਸੀ ਸਾਰਾ ਹੀ ਉਹਨਾਂ ਨੇ ਸਮਾਪਤੀ ਕਰੀ। ਸਮਾਪਤੀ ਤੋਂ ਬਾਅਦ ਜਾਨੂੰ ਲੰਗਰ ਦੇ ਵਿੱਚ ਘੰਟੀ ਵੱਜ ਗਈ। ਘੰਟੀ ਵੱਜੀ ਤਾਂ ਸਾਰੇ ਸਿੰਘ ਆ ਗਏ, ਨਾਲੇ ਬਾਬਾ ਜੀਆਂ ਨੇ ਪ੍ਰਸ਼ਾਦੇ ਛਕੇ। ਪ੍ਰਸ਼ਾਦੇ ਛਕ ਕੇ ਬਾਬਾ ਜੀ ਬਾਹਰ ਨੂੰ ਚਲੇ ਗਏ। ਬਾਹਰੋਂ ਆ ਕੇ ਆਪਦੇ ਆਸਣ ਤੇ ਬਾਬਾ ਜੀ ਬਿਰਾਜਮਾਨ ਹੋਏ। ਉਹ ਅੱਜ ਦੀ ਇਹ ਕਥਾ ਵਿਚਾਰ ਆਪਨੇ ਸਰਵਣ ਕੀਤੀ ਹੈ। ਅਗਲੀ ਸਭਾ ਅਗਲੀ ਕਥਾ ਕੱਲ੍ਹ ਨੂੰ ਸਰਵਣ ਕਰ ਲੈਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।